ਭਰਾਵੋ, ਜਦੋਂ 2 ਸਾਲ ਦਾ ਸਮਾਂ ਲੰਘ ਜਾਣ ਬਾਅਦ ਵੀ ਉਹ ਮੰਗਾਂ ਜਿਉਂ ਦੀ ਤਿਉਂ ਐਸੇ ਤਰ੍ਹਾਂ ਖੜੀਆਂ ਰਹਿ ਗਈਆਂ, ਤਾਂ ਤੁਹਾਡੇ ਦੋਹੇ ਫੋਰਮਾਂ ਦੇ ਆਗੂਆਂ ਨੇ ਯਤਨ ਕੀਤਾ ਕਿ ਸਮਾਂ ਮੰਗ ਕਰਦਾ ਹੈ, ਜੇ ਪ੍ਰਾਪਤ ਕਰਨ ਦਾ ਸਮਾਂ ਹੈ ਹੁਣ ਢੁਕਵਾਂ ਹੈ, ਤਾਂ ਇਹ ਅੰਦੋਲਨ ਨੂੰ ਸ਼ੁਰੂ ਕੀਤਾ। ਪਰ ਚਾਹੇ ਇਸ ਅੰਦੋਲਨ 'ਚ ਅਸੀਂ ਬਹੁਤ ਸਾਰੇ ਬਜ਼ੁਰਗਾਂ ਦੀਆਂ, ਨੌਜਵਾਨਾਂ ਦੀਆਂ ਅੱਖਾਂ ਗਵਾ ਬੈਠੇ ਹਾਂ, ਬਹੁਤਾਂ ਦੇ ਅੰਗ ਪੈਰ ਤੁੜਾ ਲਏ। ਇੱਕ 22-23 ਸਾਲ ਦਾ, ਦੋ ਭੈਣਾਂ ਦਾ ਕੱਲਾ ਭਰਾ ਸ਼ੁਭਕਰਨ ਸਿੰਘ ਇਹ ਸਰਕਾਰ ਦੀਆਂ ਗੋਲੀਆਂ 'ਚ ਸ਼ਹੀਦ ਕੀਤਾ ਗਿਆ। ਪਰ ਭਰਾਵੋ, ਤੁਹਾਡੇ ਮਨਾਂ 'ਚ ਉਸ ਨੌਜਵਾਨ ਦਾ ਖੂਨ ਵਗਣਾ ਚਾਹੀਦਾ ਹੈ ਕਿ ਉਸ ਨੂੰ ਇਕੱਲੇ ਨੂੰ ਐਮਐਸਪੀ ਦੀ ਲੋੜ ਨਹੀਂ ਸੀ, ਕਰਜ਼ਾ ਮਾਫੀ ਦੀ ਲੋੜ ਨਹੀਂ ਸੀ। ਉਸ ਨੌਜਵਾਨ ਨੇ ਤੁਹਾਡੀਆਂ ਮੰਗਾਂ ਵਾਸਤੇ ਸ਼ਹੀਦੀ ਪਾਈ ਹੈ। ਐਸ ਕਰਕੇ ਆਪਾਂ ਉਸ ਦੀ ਸ਼ਹੀਦੀ ਨੂੰ ਅਜਾਇਆ ਨਹੀਂ ਜਾਣ ਦੇਣਾ। ਅੱਜ ਚੰਡੀਗੜ੍ਹ 'ਚ ਆਪਣੇ ਆਗੂਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਆਉਣ ਵਾਲੇ ਸਮੇਂ ਦਾ ਐਲਾਨ ਹੋਣਾ ਅਗਲੇ ਆ। ਉਹ ਭਰਾਵੋ, ਐਲਾਨ ਤੁਹਾਡੇ ਇਕੱਠਾਂ ਦੇ ਜ਼ੋਰ ਤੇ, ਤੁਹਾਡੇ ਸਿਰਾਂ ਤੇ ਹੋਣਾ ਹੈ। ਉਸ ਐਲਾਨ ਨੂੰ ਇਨ ਬਿਨ ਲਾਗੂ ਕਰਨਾ ਹੈ, ਕਿਉਂਕਿ ਤੁਸੀਂ ਉਹ ਯੋਧੇ ਹੋ ਜਿਹੜੇ ਵੱਡੇ ਵੱਡੇ ਕਹਿਰ ਝੱਲ ਕੇ ਵੀ ਫੇਰ ਤੁਸੀਂ ਇੱਥੇ ਡਟੇ ਹੋਏ ਹੋ। ਚਾਹੇ ਮੀਂਹ ਆ ਗਿਆ, ਹਨੇਰੀ ਆ ਗਈ, ਤੰਬੂ ਪਾੜ ਤੇ, ਚਾਹੇ ਮੱਛਰ ਦਾ ਮੁਕਾਬਲਾ ਕੀਤਾ, ਤੇ ਹੁਣ ਸਿਰ ਤੇ ਠੰਡ ਹੈ। ਐਸ ਕਰਕੇ ਤੁਹਾਡੇ ਸਿਦਕ ਨੂੰ ਸਲਾਮ ਹੈ। ਪਰ ਭਰਾਵੋ, ਲੜਾਈ ਉਹ ਜਮਾਤਾਂ ਦੀ ਹੈ ਲੜਾਈ ਵੱਡੀ ਹੈ, ਲੜਾਈ ਜਿੱਤਣ ਵਾਸਤੇ ਮਾਨਸਿਕ ਤਿਆਰੀ ਕਰਨੀ ਪੈਣੀ ਹੈ। ਇੱਕ ਉਹ ਜਮਾਤ ਹੈ ਜਿਹੜੀ ਲੁੱਟੀ ਜਾ ਰਹੀ ਹੈ, ਇੱਕ ਉਹ ਜਮਾਤ ਹੈ ਜਿਹੜੀ ਲੁੱਟਣ ਵਾਲੀ ਹੈ। ਸਾਡਾ ਮਨੋਰਥ ਹੈ ਕਿ ਜਿਹੜਾ ਸਾਡਾ ਤੁਸੀਂ ਧਨ ਦੌਲਤ ਲੁੱਟਿਆ ਉਸ ਨੂੰ ਵਾਪਸ ਕਰਾਉਣਾ ਹੈ, ਪਰ ਉਹਨਾਂ ਦਾ ਏਜੰਡਾ ਹੈ ਕਿ ਅਸੀਂ ਬਚਦਾ ਖੁੱਚਦਾ ਰਹਿੰਦਾ ਸਾਰੀਆਂ ਜ਼ਮੀਨਾਂ, ਸਾਰਾ ਸਮਾਨ ਹੋਰ ਹੜੱਪਣਾ ਹੈ। ਕਿਵੇਂ ਕਹਿ ਦਾਂਗੇ ਲੜਾਈ ਛੋਟੀ ਹੈ? ਐਸ ਕਰਕੇ ਭਰਾਵੋ, ਇਹ ਆਪਣੇ ਭਾਰਤ ਦੀ ਜ਼ਮੀਨ ਨੂੰ ਇਸ ਗਹਿਰੀ ਅੱਖ ਨਾਲ ਦੇਖ ਰਹੇ ਹੈ ਕਿ ਇਸ ਨੂੰ ਕਦੋਂ ਹੜੱਪਿਆ ਜਾਵੇ। ਸੱਜ ਦਾ ਸਹਿਤ ਪੈਂਤੜੇ ਬਦਲ ਦਿੰਦੇ ਐ। ਪਹਿਲਾਂ ਭਾਰਤ 'ਚ ਸੰਤੀ ਗਲਿਆਰਿਆਂ ਦਾ ਨਾਂ ਦਿਆ ਕਿ ਭਾਰਤ 'ਚ 5 ਸੰਤੀ ਗਲਿਆਰੇ ਬਣਨਗੇ, ਦਿੱਲੀ ਤੋਂ ਲੈ ਕੇ ਕਲਕੱਤੇ ਤੱਕ, ਇਹ ਅੰਮ੍ਰਿਤਸਰ ਤੋਂ ਲੈ ਕੇ ਕਲਕੱਤੇ ਤੱਕ, ਇਹ ਸਾਰੇ ਸੰਤੀ ਗਲਿਆਰਿਆਂ ਨੂੰ ਆਪਸ ਜੋੜਿਆ ਜਾਊਗਾ। ਉਸ ਨੀਤੀ ਤਹਿਤ ਸਾਰੇ ਪਿੰਡਾਂ ਨੂੰ ਉਜਾੜ ਕੇ ਕਿੰਨੇ ਸ਼ਹਿਰ ਵਸਣੇ ਐ, ਕਿੰਨੇ ਮਾਲ ਖੁੱਲਣੇ ਐ, ਕਿੰਨੇ ਹਵਾਈ ਅੱਡੇ ਬਣਨੇ ਐ, ਕਿੰਨੇ ਰੇਲਵੇ ਸਟੇਸ਼ਨ ਹੋਣੇ ਐ। ਇਹ ਪਲਾਨ ਸੀ। ਜਦੋਂ ਤੁਸੀਂ ਇਸ ਦਾ ਵਿਰੋਧ ਕੀਤਾ, ਉਸ ਵਿਰੋਧ ਤੇ ਨਵਾਂ ਨਵਾਂ ਪ੍ਰੋਜੈਕਟ ਕੱਢ ਲਾ ਆ ਜਿਹੜਾ ਬਣੀ ਜਾਂਦਾ ਹੈ ਭਾਰਤ ਮਾਲਾ ਪ੍ਰੋਜੈਕਟ। ਸੋਸ਼ਲ ਮੀਡੀਆ ਰਾਹੀਂ ਦੇਖਿਆ ਕਿ ਤੁਹਾਡੀਆਂ ਖੜੀਆਂ ਫਸਲਾਂ 'ਚ ਉਸ ਰੋਡ 'ਤੇ ਜ਼ਮੀਨ ਅਕਵਾਇਰ ਕਰਨ ਵਾਸਤੇ ਫਸਲਾਂ ਵੀ ਨਹੀਂ ਵੱਢਣ ਦਿੱਤੀਆਂ, ਲਤੜੇ ਪਾਏ ਆ, ਤੁਸੀਂ ਲੜੇ ਹੋ ਬਹਾਦਰੋਂ। ਇਸ ਰੋਡ ਨੇ ਭਰਾਵੋ, ਸਾਰੇ ਭਾਰਤ ਦੀ 26.25%, ਐ ਮੰਨ ਲਓ 100 ਤੋਂ 26.25% ਜ਼ਮੀਨ ਹੜੱਪਣੀ ਹੈ। ਸਾਰੇ ਜ਼ਿਲ੍ਹਿਆਂ ਦੇ ਕਨੈਕਸ਼ਨ ਇਸ ਰੋਡ ਨਾਲ ਜੋੜਦੇ ਆ। ਇਸ ਦੇ ਦੋਵੇਂ ਸਾਈਡਾਂ ਤੇ ਰੇਲਵੇ ਲਾਈਨਾਂ ਵਿਛਣੀਆਂ, ਥਾਂ ਥਾਂ ਤੇ ਡੰਪ ਰੱਖੇ ਜਾਣੇ ਆ, ਜਿੱਥੇ ਇਹ ਆਪਦਾ ਹਜ਼ਾਰਾਂ ਹਜ਼ਾਰਾਂ ਕਿੱਲਿਆਂ ਦਾ ਫਾਰਮ ਬਣਾ ਕੇ ਆਪਣੀ ਫਸਲ ਪੈਦਾ ਕਰਨੀ ਹੈ। ਆਪਾਂ ਨੂੰ ਭਿਖਾਰੀ ਬਣਾਉਣਾ, ਮਜ਼ਦੂਰ ਬਣਾਉਣਾ ਹੈ। ਆਪਣੇ ਖੇਤਾਂ 'ਚ ਆਪਾਂ ਨੂੰ ਮਜ਼ਦੂਰ ਬਣਾ ਕੇ ਕੰਮ ਕਰਾਇਆ ਕਰਨਗੇ। ਆ ਤੁਸੀਂ ਦੇਖ ਲਓ, ਜੇ ਇਹ ਹਾਲਾਤ ਦੇਖਣੇ ਐ ਤਾਂ ਬਹੁਤਾ ਸਮਾਂ ਨਹੀਂ ਲੰਘਦਾ, ਕਿਉਂਕਿ ਬਹੁਤ ਸਾਰੇ ਵੀਰਾਂ ਨੂੰ ਭੁਲੇਖੇ ਹੈ ਕਿ ਜਿਹੜੀ ਇਹ ਨੀਤੀ ਬਣਾਉਂਦੇ ਆ, ਉਸ ਦਾ ਖਰੜਾ ਪਹਿਲਾਂ ਤਿਆਰ ਕਰ ਲੈਂਦੇ ਆ ਭਰਾਵੋ। ਹੁਣ ਇਹਨਾਂ ਨੇ ਦੁੱਧ ਤੇ ਵੀ ਕਬਜ਼ਾ ਕਰਨਾ ਹੈ। ਆ ਜਿਹੜਾ ਹੁਣ ਡਾਕਟਰ ਆਉਂਦੇ ਆ ਪਿੰਡਾਂ 'ਚ, ਤੁਹਾਡੇ ਡੰਗਰਾਂ ਤੇ।